ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਅੱਜ ਦਾ ਵਿਸ਼ਾ ਬਹੁਤ ਅਹਿਮ ਹੈ। ਆਓ ਵਿਸ਼ੇ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣ। ਦੋਸਤੋ, ਅੱਜ ਦਾ ਵਿਸ਼ਾ ਹੈ ਜਾਦੂ, ਕਾਲਾ ਜਾਦੂ, ਸਮੋਹਨ ਤੇ ਵਸ਼ੀਕਰਨ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਵਿਗਿਆਨ ਪੜ੍ਹਨ ਵਾਲੇ ਬੰਦੇ ਤੋਂ ਇਦਾਂ ਦੀਆਂ ਗੱਲਾਂ ਦੀ ਉਮੀਦ ਨਹੀਂ ਰੱਖੀ ਜਾ ਸਕਦੀ। ਪਰ ਦੋਸਤੋ, ਇਹ ਵੀ ਇੱਕ ਵਿਗਿਆਨ ਹੈ ਜਿਹੜਾ ਸਾਨੂੰ ਗੁੰਮਰਾਹ ਕਰਕੇ ਇਹਨੂੰ ਹੋਰ ਸ਼ੇਪ ਦਿੱਤੀ ਗਈ ਹੈ, ਇਹਨੂੰ ਵੱਖਰੇ ਰਾਹਾਂ ਤੇ ਤੋਰਿਆ ਗਿਆ ਹੈ। ਅਸਲ ਦੇ ਵਿੱਚ ਇਹ ਵੀ ਇੱਕ ਮੁਕੰਮਲ ਵਿਗਿਆਨ ਹੈ। ਹੁਣ ਇਹਦੇ ਤੇ ਗੱਲ ਕਰਾਂਗੇ ਕਿ ਜਾਦੂ ਕੀ ਹੈ, ਕਾਲਾ ਜਾਦੂ ਕੀ ਹੈ, ਸਮੋਹਨ ਕੀ ਹੈ ਤੇ ਵਸ਼ੀਕਰਨ ਕੀ ਹੈ। ਇਹਨਾਂ ਸਾਰਿਆਂ ਦਾ ਨਿਚੋੜ ਜੇ ਅਸੀਂ ਇੱਕ ਥਾਂ ਤੇ ਲੈਣਾ ਹੋਵੇ ਤਾਂ ਮੈਂ ਤੁਹਾਨੂੰ ਇੱਕ ਕਿਤਾਬ ਵਿਖਾਉਣਾ। ਇਹ ਨਾ ਸਮਝੋ ਕਿ ਭੁੱਲਰ ਐਵੇਂ ਦੂਰ ਨੇੜੇ ਦੀਆਂ ਗੱਲਾਂ ਕੀਤੀ ਜਾ ਰਿਹਾ। ਦੋਸਤੋ, ਕਿਤਾਬ ਦਾ ਨਾਮ ਹੈ hipnotism: ਕੀ, ਕਿਉਂ ਤੇ ਕਿਵੇਂ। ਇਹ ਸੁਰਜੀਤ ਤਲਵਾਰ ਹੋਰਾਂ ਦੀ ਲਿਖੀ ਕਿਤਾਬ ਔਰ ਮੈਂ ਇਹ ਕਈ ਵਾਰ ਪੜ੍ਹ ਚੁੱਕਿਆ ਤੇ ਮੈਂ ਸੋਚਿਆ ਕਿ ਇਹ ਸਾਰਾ ਕੁਝ ਤੁਹਾਡੇ ਤੱਕ ਵੀ ਭੇਜਣਾ ਬਣਦਾ ਹੈ। ਦੋਸਤੋ, ਜਾਦੂ ਤੇ ਕਾਲਾ ਜਾਦੂ 'ਚ ਕੀ ਫਰਕ ਹੈ? ਜਾਦੂ, ਕਾਲਾ ਜਾਦੂ, ਕਾਲਾ ਇਲਮ, ਜਾਦੂ ਤੇ ਇਲਮ ਇੱਕੋ ਚੀਜ਼ ਹੈ। ਇਲਮ ਐਜੂਕੇਸ਼ਨ ਹੈ, ਪੜ੍ਹਾਈ ਹੈ, ਤੇ ਕਾਲਾ ਜਾਦੂ, ਕਾਲਾ ਇਲਮ, ਕਾਲੀ ਪੜ੍ਹਾਈ। ਪੜ੍ਹਾਈ ਕਰ ਲਈ ਅਸੀਂ, ਉਸ ਦੀ ਵਰਤੋਂ ਦੀ ਥਾਂ ਤੇ ਉਸ ਦੀ ਦੁਰਵਰਤੋਂ ਕਰੀਏ ਤਾਂ ਉਹ ਕਾਲਾ ਇਲਮ ਹੋ ਜਾਂਦਾ। ਜਿਵੇਂ ਇੱਕ ਮਾਚਿਸ ਹੈ, ਮਾਚਿਸ ਸਾਡੇ ਚੁੱਲ੍ਹਾ ਬਾਲਣ ਲਈ ਹੈ, ਪਰ ਜੇ ਕਿਸੇ ਦੀ ਅਸੀਂ ਫਸਲ ਜਲਾਉਂਦੇ ਆ ਜਾਂ ਕਿਸੇ ਦਾ ਘਰ ਜਲਾਉਂਦੇ ਆ ਤਾਂ ਉਹ ਮਾਚਿਸ ਦੀ ਵਰਤੋਂ ਕਰਕੇ ਅਸੀਂ ਉਹ ਜਿਹੜਾ ਅੱਗ ਜਲਾਉਣ ਦਾ ਜਾਦੂ ਸੀਗਾ, ਉਸ ਦੀ ਕਾਲੀ ਵਰਤੋਂ ਕਰ ਲਈ। ਇਸੇ ਤਰ੍ਹਾਂ ਹੀ ਕਿਸੇ ਵੀ ਸਿੱਖਿਆ ਨੂੰ ਕਿਸੇ ਦੇ ਨੁਕਸਾਨ ਲਈ ਵਰਤਿਆ ਜਾਣਾ, ਉਹ ਕਾਲਾ ਪੱਖ ਹੈ ਉਹਦਾ। ਹਾਂਜੀ ਦੋਸਤੋ, ਇਸ ਪੱਖ ਤੇ ਅੱਜ ਇਹਦੇ 16ਵੇਂ ਅਧਿਆਇ ਤੇ 51 ਨੰਬਰ ਸਫ਼ੇ ਤੇ ਗੱਲ ਕਰਾਂਗੇ, ਸਮੋਹਨ ਵਿਗਿਆਨ। ਜੇ ਤੁਸੀਂ ਸਮੋਹਨ ਵਿਗਿਆਨ ਬਾਰੇ ਜਾਣ ਲਿਆ ਤਾਂ ਤੁਸੀਂ ਇਸ ਸਾਰੇ ਦੀਆਂ ਪਰਤਾਂ ਗੰਢੇ ਦੀ ਛਿੱਲ ਵਾਂਗ ਲਾ ਸਕਦੇ ਹੋ। ਕੀ ਕਹਿੰਦਾ ਆ? ਸਮੋਹਨ ਵਿਗਿਆਨ ਦਾ ਇਤਿਹਾਸ ਮਨੁੱਖੀ ਇਤਿਹਾਸ ਜਿੰਨਾ ਹੀ ਪੁਰਾਣਾ ਹੈ। ਪੁਰਾਤਨ ਸਮਿਆਂ ਵਿੱਚ ਇਸ ਦੀ ਵਰਤੋਂ ਭਾਰਤ, ਮਿਸਰ, ਯੂਨਾਨ, ਰੋਮ, ਪਰਸੀਆ ਆਦਿ ਮੁਲਕਾਂ ਵਿੱਚ ਬਿਮਾਰੀਆਂ ਦੇ ਇਲਾਜ ਲਈ ਕੀਤੀ ਜਾਂਦੀ ਰਹੀ ਹੈ। ਮੱਧ ਯੁੱਗ ਵਿੱਚ ਵੀ ਇਸ ਦੀ ਵਰਤੋਂ ਜਾਦੂਗਰਾਂ ਵੱਲੋਂ ਕੀਤੀ ਜਾਂਦੀ ਰਹੀ ਹੈ। ਇਸ ਨੂੰ ਇਸ ਸਮੇਂ ਕਿਸੇ ਬੁਰੀ ਸ਼ੈ ਵਜੋਂ ਜਾਣਿਆ ਜਾਂਦਾ ਸੀ ਅਤੇ ਇਸ ਦੇ ਕਈ ਨਾਵਾਂ ਵਿੱਚੋਂ ਇੱਕ ਸੀ ਕਾਲਾ ਜਾਦੂ।
ਹਾਂਜੀ ਦੋਸਤੋ, ਤੁਸੀਂ ਸਮਝ ਗਏ ਹੋਵੋਗੇ। ਸਮੋਹਨ ਕਿਰਿਆ ਹੈ ਜਿਹੜੀ ਬੜੀ ਸੌਖੀ ਸਰਲ ਇੱਕ ਇਲਾਜ ਵਿਧੀ ਹੈ। ਮੈਂ ਯੋਗ ਨਾਲ ਸੰਬੰਧ ਰੱਖਦਾ। ਯੋਗ ਦੇ ਵਿੱਚ ਯੋਗ ਨਿਦਰਾ, ਸ਼ਵਾਸਨ ਆਦਿ ਕੁਝ ਹੋਰ ਆਸਨ ਨੇ ਜਿਹੜੇ, ਜਾਂ ਧਿਆਨ ਯੋਗ ਹੈ ਜਿਹੜਾ, ਉਹ ਇਹਦੇ ਨਾਲ ਮੇਲ ਖਾਂਦਾ। ਮੈਂ ਉਹਦੀ ਬੜੀ ਬਰੀਕੀ ਨਾਲ, ਡੂੰਘਾਈ ਨਾਲ ਉਹਦੇ ਤੇ ਪ੍ਰੈਕਟਿਸ ਕੀਤੀ ਹੈ ਔਰ ਇਹ ਚੀਜ਼ਾਂ ਤੇ ਵੀ ਝਾਤ ਮਾਰੀ ਹੈ। ਦੋਹਾਂ ਚੀਜ਼ਾਂ ਦਾ ਮੇਲ ਸ਼ਾਇਦ ਅੱਜ ਤੋਂ ਪਹਿਲਾਂ ਕਿਸੇ ਨੇ ਨਾ ਕੀਤਾ ਹੋਵੇ, ਮੈਂ ਕਰ ਰਿਹਾ। ਹਾਂਜੀ, ਮੰਤਰ ਮੁਗਧ ਹੋ ਜਾਣਾ, ਕਿਸੇ ਦੀਆਂ ਗੱਲਾਂ ਵਿੱਚ ਆ ਜਾਣਾ, ਕਿਸੇ ਦੇ ਵੱਸ ਵਿੱਚ ਹੋ ਜਾਣਾ ਤੇ ਜੋ ਉਹ ਕਹਿੰਦਾ ਉਦਾਂ ਹੀ ਕੀਤੀ ਜਾਣਾ, ਇਹੀ ਸਮੋਹਨ ਹੈ, ਇਹੀ ਵਸ਼ੀਕਰਨ ਹੈ। ਕਿਸੇ ਦੇ ਗੱਲਾਂ ਦਾ ਜਿਹੜਾ ਅਸਰ ਹੈ ਉਹ ਜਾਦੂ ਵਰਗਾ ਹੋਣਾ, ਕਿਸੇ ਦੀ ਸ਼ਖਸੀਅਤ ਦਾ ਅਸਰ ਜਾਦੂ ਵਰਗਾ ਹੋਣਾ, ਕਿਸੇ 'ਚ ਧਿਆਨ ਤੁਹਾਡਾ ਇੰਨਾ ਹੋ ਜਾਣਾ ਕਿ ਤੁਸੀਂ ਖੁੱਭ ਜਾਣਾ ਉੱਥੇ, ਇਹ ਸਾਰਾ ਜਾਦੂ ਹੈ, ਵਸ਼ੀਕਰਨ ਹੈ, ਸਮੋਹਨ ਹੈ। ਦੋਸਤੋ, ਪੰਜਾਬ ਦੇ ਵਿੱਚ ਇਸ ਟਾਈਮ ਇਲੈਕਸ਼ਨ ਚੱਲ ਰਹੇ ਨੇ। ਵੱਡੇ ਵੱਡੇ ਇਕੱਠ, ਵੱਡੀਆਂ ਵੱਡੀਆਂ ਭੀੜਾਂ ਇਕੱਠੀਆਂ ਹੋਣੀਆਂ ਨੇ। ਬੜੇ ਲੋਕ ਹੋਣਗੇ ਜਿਹੜੇ ਘਰੋਂ ਸਿਰਫ ਇਸ ਕਰਕੇ ਗਏ ਹੋਣਗੇ, ਭਾਈ ਫਲਾਣਾ ਸੋਹਣੇ ਆਖਿਆ ਤੇ ਜਾਣਾ, ਮੇਰਾ ਮਨ ਹੈ ਨਹੀਂ ਸੀ, ਇਸ ਪਾਰਟੀ ਨਾਲ ਮਨ ਨਹੀਂ ਰਲਦਾ, ਪਰ ਫਿਰ ਵੀ ਜਾਣਾ। ਪਰ ਉੱਥੇ ਜਾ ਕੇ ਉਸ ਆਗੂ ਦੀਆਂ, ਲੀਡਰ ਦੀਆਂ ਗੱਲਾਂ ਸੁਣ ਕੇ ਇੰਨਾ ਮੰਤਰ ਮੁਗਧ ਹੋ ਜਾਂਦੇ ਨੇ ਕਿ ਨਾਰੇ ਤੇ ਨਾਰਾ, ਜੈ ਜੈਕਾਰ, ਜਿੰਦਾਬਾਦ ਉਹਦੀ ਹੋਣ ਵਾਲੀ ਏ। ਇਹ ਸਮੋਹਨ ਹੈ, ਇਹ ਸਮੋਹਕ ਦੀ ਇੱਕ ਸਟੇਜ ਹੈ, ਸਮੋਹਨ ਦੀ ਅਵਸਥਾ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਬਾਬੇ ਕੋਲੇ ਜਾਂਦੇ ਹੋ ਤਾਂ ਤੁਸੀਂ ਅੱਧਿਓਂ ਜ਼ਿਆਦਾ ਸਮੋਹਨ ਹੋ ਕੇ ਘਰੋਂ ਤੁਰਦੇ ਹੋ ਤੇ ਬਾਕੀ ਰਹਿੰਦੀ ਕਸਰ ਉਸ ਸਥਾਨ ਤੇ ਜਿਹੜਾ ਸਾਹਮਣੇ ਲਾਲ ਰੰਗ ਲਾਇਆ ਹੁੰਦਾ ਹੈ, ਉਹਦੇ ਵੱਲ ਵੇਖ ਕੇ ਰਹਿੰਦਾ ਅਸਰ ਤੁਹਾਡੇ ਤੇ ਹੋ ਜਾਂਦਾ ਤੇ ਤੁਸੀਂ 100% ਸਮੋਹਨ ਦੀ ਅਵਸਥਾ ਵਿੱਚ ਆ ਜਾਂਦੇ ਹੋ। ਫਿਰ ਬਾਬਾ ਜੀ ਜੋ ਵੀ ਕਹਿੰਦੇ ਨੇ ਉਸ ਚੀਜ਼ ਦਾ ਅਸਰ ਤੁਹਾਡੇ ਮਨ ਤੇ ਬਹੁਤ ਡੂੰਘਾ ਹੁੰਦਾ ਤੇ ਉਹਨੂੰ ਤੁਸੀਂ ਬੜੀ ਜਲਦੀ ਮੰਨ ਲੈਂਦੇ ਹੋ। ਤੁਸੀਂ ਬਾਬੇ ਦੀ ਹਾਂ ਦੇ ਹਾਂ ਵਿੱਚ ਹਾਂ ਮਿਲਾਉਂਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ। ਹਾਂਜੀ, ਅੱਗੇ ਕਹਿੰਦੇ ਨੇ ਮੱਧਯੁੱਗ ਦੇ ਲੋਕ ਇਸ ਦੇ ਲਾਭਾਂ ਤੋਂ ਅਣਜਾਣ ਸਨ, ਅੱਜ ਵੀ ਅਣਜਾਣ ਨੇ। ਸਮੋਹਨ ਕਿਰਿਆ, ਵਸ਼ੀਕਰਨ ਕਿਰਿਆ ਮਾਨਸਿਕ ਰੋਗਾਂ ਦੇ ਇਲਾਜ ਲਈ ਇੱਕ ਬਹੁਤ ਵੱਡਾ ਹਥਿਆਰ ਹੈ। ਮਾਨਸਿਕ ਰੋਗੀਆਂ ਨੂੰ ਠੀਕ ਕਰਨ ਲਈ ਸਾਡੇ ਜੇ ਬਾਬੇ ਧਿਆਨ ਦੇਣ ਤਾਂ ਅਸੀਂ ਬਹੁਤ ਤਰੱਕੀ ਕਰ ਸਕਦੇ ਹਾਂ। ਪਰ ਬਾਬਿਆਂ ਦਾ ਧਿਆਨ ਕਿੱਥੇ ਆ? ਤੁਹਾਡੀ ਜੇਬ ਤੇ।
ਤੁਹਾਡੇ ਵੇਸ਼ਭੂਸ਼ਾ ਕਿਹੋ ਜਿਹੀ ਹੈ, ਕੱਪੜੇ ਕਿਹੋ ਜਿਹੇ ਨੇ, ਗੱਡੀ ਕਿਹੋ ਜਿਹੀ ਤੇ ਆਏ ਜੇ, ਮੱਥਾ ਕਿੰਨਾ ਕੁ ਟੇਕਿਆ। ਬਾਬਿਆਂ ਦਾ ਧਿਆਨ ਇਸ ਪਾਸੇ ਆ, ਸਾਡੇ ਸਾਧਾਂ ਦਾ ਧਿਆਨ ਇਸ ਪਾਸੇ ਆ। ਇਸੇ ਕਰਕੇ ਸਾਡੇ ਮਾਨਸਿਕ ਰੋਗੀਆਂ ਦੀ ਗਿਣਤੀ ਹਰ ਰੋਜ਼ ਵਧ ਰਹੀ ਹੈ ਔਰ ਬੜੀ ਤੇਜ਼ੀ ਨਾਲ ਵਧ ਰਹੀ ਹੈ। ਹਾਂਜੀ, ਅੱਗੇ ਕਹਿੰਦੇ ਨੇ, ਇਹਨਾਂ ਔਖੇ ਅਤੇ ਲੰਬੇ ਰਸਤਿਆਂ ਤੇ ਤੁਰਦਾ ਹੋਇਆ ਵਿਗਿਆਨ ਸਾਡੇ ਇਸ ਯੁੱਗ ਵਿੱਚ ਡਾਕਟਰ ਮੈਸਮਰ 1733 ਤੇ 1815 ਈਸਵੀ ਦਾ ਇਹਨਾਂ ਦਾ ਕਾਲ ਦੱਸਿਆ ਗਿਆ, ਦੇ ਨਾਲ ਪ੍ਰਵੇਸ਼ ਕਰਦਾ ਹੈ। ਅਸੀਂ 1733 ਈਸਵੀ ਵਿੱਚ ਡਾਕਟਰ ਮੈਸਮਰ ਦੇ ਰਾਹੀਂ ਇਹਦੇ ਨਾਲ ਜੁੜੇ। ਡਾਕਟਰ ਐਂਟਨ ਮੈਸਮਰ ਜਰਮਨ ਦਾ ਬਾਸ਼ਿੰਦਾ ਸੀ। ਉਸਨੇ ਆਪਣੇ ਸਿਧਾਂਤ ਨੂੰ ਪੈਰਿਸ ਵਿਖੇ ਪੇਸ਼ ਕੀਤਾ। ਆਪਣੇ ਸਮੋਹਨ ਦੇ ਸਿਧਾਂਤ ਦੀ ਵਿਆਖਿਆ ਕਰਨ ਲਈ ਉਸਨੇ ਜੀਵ ਚੁੰਬਕੀ ਸ਼ਕਤੀ ਦਾ ਸਿਧਾਂਤ ਲਿਆਂਦਾ। ਇਸ ਸਿਧਾਂਤ ਅਨੁਸਾਰ ਹਰ ਜੀਵ ਵਿੱਚ ਚੁੰਬਕੀ ਸ਼ਕਤੀ ਮੌਜੂਦ ਹੁੰਦੀ ਹੈ। ਇਹ ਸ਼ੁਰੂਆਤੀ ਰੁਝਾਨ ਸੀਗੇ। ਉਸ ਤੋਂ ਬਾਅਦ ਇਹਦੇ ਵਿੱਚ ਬਹੁਤ ਤਬਦੀਲੀਆਂ ਆਈਆਂ, ਬਹੁਤ ਸੋਧਾਂ ਹੋਈਆਂ। ਹਾਂਜੀ, ਅੱਗੇ ਚੱਲਦੇ ਹਾਂ ਜੀ। ਮੈਸਮਰ ਦੇ ਸਿਧਾਂਤ ਦੀ ਪੜਚੋਲ ਪੈਰਿਸ ਵਿਖੇ ਇੱਕ ਵਿਗਿਆਨੀਆਂ ਦੇ ਕਮਿਸ਼ਨ ਵੱਲੋਂ ਕੀਤੀ ਗਈ। ਇਸ ਕਮਿਸ਼ਨ ਵਿੱਚ ਪ੍ਰਸਿੱਧ ਵਿਗਿਆਨੀ ਬੈਂਜਾਮਿਨ ਫਰੈਂਕਲਿਨ ਵੀ ਸ਼ਾਮਲ ਸੀ ਅਤੇ ਇਸ ਕਮਿਸ਼ਨ ਦੇ ਸਿਧਾਂਤ ਨੂੰ ਬਹੁਤ ਹੀ ਰਹੱਸਮਈ ਕਰਾਰ ਦਿੱਤਾ ਅਤੇ ਸਰਕਾਰ ਨੇ ਮੈਸਮਰ ਨੂੰ ਦੇਸ਼ ਵਿੱਚੋਂ ਨਿਕਲ ਜਾਣ ਦਾ ਹੁਕਮ ਦੇ ਦਿੱਤਾ। ਦੋਸਤੋ, ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਔਖਾ ਹੈ, ਸਰਲ ਨੇ, ਮੰਨਣ ਦੇ ਯੋਗ ਨੇ, ਧਿਆਨ ਦੇਣ ਦੀ ਲੋੜ ਹੈ। ਪਰ ਫਿਰ ਵੀ ਹੁਣ ਜੇ ਕਿਸੇ ਲੀਡਰ ਨੂੰ ਕਹਿ ਦਈਏ ਕਿ ਇਹ ਬੰਦੇ ਸਮੋਹਨ ਦੀ ਅਵਸਥਾ 'ਚ ਆ ਕੇ ਤੇਰੀ ਜੈ ਜੈਕਾਰ ਕਰਦੇ ਨੇ, ਇਹਨਾਂ ਨੂੰ ਵੱਖਰੇ ਕਰਕੇ ਪੁੱਛ, ਕੱਲੇ ਕੱਲੇ ਨੂੰ ਪੁੱਛ, ਇਹ ਤੇਰੇ ਨਾਲ ਇੰਨੇ ਸਹਿਮਤ ਨਹੀਂ ਜਿੰਨੇ ਵਿਖਾਈ ਦੇ ਰਹੇ ਨੇ, ਤਾਂ ਉਹ ਕੀ ਕਰੂਗਾ ਜੋ ਇਹਨਾਂ ਮਿਸਰ ਵਾਲਿਆਂ ਨੇ ਕੀਤਾ। ਹਾਂਜੀ, ਮੈਸਮਰ ਦੇ ਤੋਂ ਬਾਅਦ ਉਹਨਾਂ ਦੇ ਇੱਕ ਵਿਦਿਆਰਥੀ ਪੈਸੇਗਰ ਅਤੇ ਮਾਰਕੁਇਸ ਨਾਮੀ ਵਿਅਕਤੀ ਨੇ ਸਮੋਹਨ ਦੇ ਖੇਤਰ ਵਿੱਚ ਕਾਫੀ ਖੋਜ ਕੀਤੀ। ਉਸ ਦੇ ਯਤਨਾਂ ਸਦਕਾ ਇਹ ਵਿਗਿਆਨ ਦੀ ਵਰਤੋਂ ਫਰਾਂਸ ਅਤੇ ਇੰਗਲੈਂਡ ਵਿੱਚ ਵੀ ਡਾਕਟਰਾਂ ਵੱਲੋਂ ਕੀਤੀ ਜਾਣ ਲੱਗੀ। ਮਾਰਕੁਇਸ ਨੇ ਪਾਸ ਦੇਣ ਦੀ ਵਿਧੀ ਨੂੰ ਵਿਕਸਿਤ ਕੀਤਾ। ਇੰਗਲੈਂਡ ਵਿੱਚ ਡਾਕਟਰ ਜੌਨ ਇਲੀਅਟ ਨੇ ਸਮੋਹਨ ਦੇ ਵਿਕਾਸ ਵਿੱਚ ਕਾਫੀ ਮਹੱਤਵਪੂਰਨ ਯੋਗਦਾਨ ਪਾਇਆ। ਉਹ ਇੱਕ ਪ੍ਰਸਿੱਧ ਸਰਜਨ ਸੀ। ਹਾਂਜੀ ਦੋਸਤੋ, ਫਿਰ ਤੁਹਾਨੂੰ ਹੈਰਾਨੀ ਹੋਊਗੀ ਗੱਲ ਸੁਣ ਕੇ ਕਿ ਪਿਛਲੇ ਸਮੇਂ ਵਿੱਚ ਜਦੋਂ ਅਨਥੀਸੀਆ, ਜਿਹੜੀ ਸਾਨੂੰ ਬੇਹੋਸ਼ੀ ਦੀ ਦਵਾਈ ਦਿੰਦੇ ਨੇ, ਆਪਰੇਸ਼ਨ ਕਰਨ ਲੱਗਿਆਂ ਲਗਭਗ ਦਿੰਦੇ ਨੇ, ਉਹ ਨਹੀਂ ਸੀ ਵਿਕਸਿਤ ਹੋਈ, ਉਸ ਤੋਂ ਪਹਿਲਾਂ ਸਮੋਹਨ ਦੀ ਵਿਧੀ ਨਾਲ ਰੋਗੀ ਨੂੰ ਸਮੋਹਕ ਕਰਕੇ ਆਪਰੇਸ਼ਨ ਵੀ ਕੀਤੇ ਜਾਂਦੇ ਸੀ, ਰੋਗੀ ਨੂੰ ਦਰਦ ਤੱਕ ਨਹੀਂ ਸੀ ਹੁੰਦੀ। ਹਾਂਜੀ, ਉਹਨਾਂ ਵੱਲੋਂ ਮਾਨਸਿਕ ਬਿਮਾਰੀਆਂ ਦੇ ਇਲਾਜ ਲਈ ਇਲਾਜ ਵਿੱਚ ਵਰਤੀ ਜਾਂਦੀ ਇਸ ਵਿਧੀ ਦਾ ਕਾਫੀ ਪ੍ਰਚਾਰ ਹੋਇਆ। Doctor Eliot Royal Medical Society ਦੇ ਪ੍ਰਧਾਨ ਸਨ ਅਤੇ ਲੰਡਨ ਯੂਨੀਵਰਸਿਟੀ ਚਿਕਿਤਸਾ ਵਿਭਾਗ ਦੇ ਵਿੱਚ ਪ੍ਰੋਫੈਸਰ ਸਨ। ਉਸ ਨੇ ਇਹ ਸਿੱਧ ਕਰ ਦਿੱਤਾ ਕਿ ਜੇਕਰ ਕਿਸੇ ਮਾਨਸਿਕ ਮਰੀਜ਼ ਨੂੰ ਸਮੋਹਨ ਕਰਕੇ ਉਸ ਦੇ ਵਿਚਾਰਾਂ ਨੂੰ ਸਹੀ ਦਿਸ਼ਾ ਪ੍ਰਦਾਨ ਕਰਵਾ ਦਿੱਤੀ ਜਾਵੇ ਤਾਂ ਰੋਗੀ ਬਹੁਤ ਜਲਦੀ ਤੰਦਰੁਸਤ ਹੋ ਸਕਦਾ ਹੈ। ਹਾਂਜੀ, ਇਸ ਦੇ ਨਾਲ ਹੀ ਇੱਕ ਹੋਰ ਅੰਗਰੇਜ਼ ਡਾਕਟਰ ਜੇਮਸ ਬਰਾਈਡ, 1795 ਤੋਂ 1860 ਈਸਵੀ ਦਾ ਇਹਦਾ ਕਾਲ ਦੱਸਿਆ ਗਿਆ ਜੀ, ਨੇ ਵੀ ਇਸ ਵਿਗਿਆਨ ਲਈ ਬਹੁਤ ਕੰਮ ਕੀਤਾ। ਉਸਨੇ ਸੰਨ 1841 ਵਿੱਚ ਇਸ ਵਿਗਿਆਨ ਦੇ ਖੇਤਰ ਵਿੱਚ ਇੱਕ ਪ੍ਰਯੋਗ ਕੀਤਾ ਕਿ ਜੇਕਰ ਕਿਸੇ ਰੋਗੀ ਦੇ ਸਰੀਰ ਦੀਆਂ ਨੂੰ ਹੱਥ ਦੀਆਂ ਉਂਗਲਾਂ ਅਤੇ ਪੋਟਿਆਂ ਨਾਲ ਆਰਾਮ ਨਾਲ ਛੂੰਹਦੇ ਹੋਏ ਰੋਗ ਮੁਕਤ ਹੋਣ ਦੀ ਭਾਵਨਾ ਦਿੱਤੀ ਜਾਵੇ ਤਾਂ ਉਸ ਨੂੰ ਰੋਗ ਤੋਂ ਛੁਟਕਾਰਾ ਮਿਲ ਜਾਂਦਾ ਹੈ। ਉਸ ਨੇ ਇਹ ਵੀ ਸਿੱਧ ਕਰਕੇ ਵਿਖਾਇਆ ਕਿ ਸਮੋਹਨ ਜੀਵ ਚੁੰਬਕੀ ਸ਼ਕਤੀ ਕਾਰਨ ਨਹੀਂ, ਸਗੋਂ ਮਾਨਸਿਕ ਕਾਰਨਾਂ ਕਰਕੇ ਵਾਪਰਦੀ ਹੈ। ਇਸੇ ਵਿਗਿਆਨੀ ਨੇ ਇਸ ਵਰਤਾਰੇ ਨੂੰ ਆਰੰਭ ਵਿੱਚ ਨਿਊਰੋ ਹਿਪਨੋਸਿਸ ਆਖਿਆ। ਹਾਂਜੀ, ਨਿਊਰੋ ਹਿਪਨੋਸਿਸ, ਨਿਊਰੋ ਨਾਲ ਜੁੜੀ ਹੋਈ, ਸਾਡੇ ਦਿਮਾਗ ਨਾਲ, ਬ੍ਰੇਨ ਨਾਲ ਜੁੜੀ ਹੋਈ ਜਿਹੜੀ ਸਮੱਸਿਆ ਹੈ ਨਿਊਰੋ ਹਿਪਨੋਸਿਸ, ਉਹਦਾ ਵੀ ਜਿਹੜਾ ਹੱਲ ਹੈ ਉਹ ਇਸ ਵਿਧੀ ਨਾਲ ਹੋ ਸਕਦਾ। ਡਾਕਟਰ ਬ੍ਰੈਡ ਨੇ ਸਾਰੇ ਯੂਰਪ ਵਿੱਚ ਤਹਿਲਕਾ ਮਚਾ ਦਿੱਤਾ ਅਤੇ ਇਸ ਦੇ ਵਿਚਾਰਾਂ ਦਾ ਬੇਹੱਦ ਪ੍ਰਚਾਰ ਹੋਇਆ, ਜਿਸ ਦੇ ਫਲਸਰੂਪ ਅਮਰੀਕਾ ਦੇ ਡਾਕਟਰ ਐਲ ਵਾਕਟਰਸ ਫਰਾਂਸ ਦੇ, ਮਾਫ ਕਰਨਾ, ਐਲ ਵਾਰਕਟਸ ਫਰਾਂਸ ਦੇ ਪ੍ਰਸਿੱਧ ਲਿਊਬਲਟ, ਪ੍ਰੋਫੈਸਰ ਚਾਰਕੋਟ, ਡਾਕਟਰ ਨੈਂਸੀ ਅਤੇ ਡਾਕਟਰ ਸਿਗਮੰਡ ਫਰਾਇਡ ਨੇ ਇਸ ਖੇਤਰ ਵਿੱਚ ਬਹੁਤ ਪ੍ਰਯੋਗ ਕੀਤੇ ਅਤੇ ਇਸ ਵਿਗਿਆਨ ਨੂੰ ਹੋਰ ਵਿਕਸਿਤ ਕੀਤਾ ਅਤੇ ਇਸ ਵਿਗਿਆਨ ਨੂੰ ਇੱਕ ਤਰਕ ਸੰਗਤ ਵਿਗਿਆਨ ਵਜੋਂ ਲੋਕਾਂ ਸਾਹਮਣੇ ਪੇਸ਼ ਕੀਤਾ। ਹਾਂਜੀ ਦੋਸਤੋ, ਸਮੋਹਨ ਦੀ ਵਰਤੋਂ ਡਾਕਟਰ ਜੇਮਸ ਐਸਡੇਲ 1808 ਤੋਂ 1859 ਦਾ ਇਹਨਾਂ ਦਾ ਕਾਲ ਦੱਸਿਆ ਗਿਆ, ਨੇ ਵੀ ਕੀਤੀ। ਇਹ ਕਲਕੱਤੇ ਵਿੱਚ ਸਰਜਨ ਸਨ। ਹਾਂਜੀ, ਸਾਡੇ ਹਿੰਦੁਸਤਾਨ ਵਿੱਚ 1808 ਤੋਂ ਬਾਅਦ ਇਸ ਨੂੰ ਵਿਗਿਆਨ ਦੇ ਰੂਪ ਵਿੱਚ ਲਿਆਂਦਾ ਗਿਆ, ਪਰ ਸਾਡੇ ਸਮਾਜ ਦੇ ਵਿੱਚ ਇਹ ਹਮੇਸ਼ਾ ਹੀ ਭਰਮ ਭੁਲੇਖਿਆਂ ਦੀ ਵਿੱਧ ਬਣੀ।
ਕਲਕੱਤੇ ਵਿੱਚ ਸਰਜਨ ਸੀ। ਇਸ ਨੇ 300 ਤੋਂ ਵੱਧ ਰੋਗੀਆਂ ਨੂੰ ਸਮੋਹਿਤ ਕਰਕੇ ਉਹਨਾਂ ਦੇ ਸਫਲ ਆਪਰੇਸ਼ਨ ਕਰਨ ਦਾ ਦਾਅਵਾ ਕੀਤਾ ਅਤੇ ਇਹ ਵੀ ਆਖਿਆ ਕਿ ਆਪਰੇਸ਼ਨ ਕਰਦੇ ਸਮੇਂ ਸਮੋਹਨ ਦੀ ਅਵਸਥਾ ਵਿੱਚ ਹੋਣ ਕਾਰਨ ਰੋਗੀਆਂ ਨੂੰ ਕਿਸੇ ਕਿਸਮ ਦੀ ਤਕਲੀਫ ਜਾਂ ਦਰਦ ਨਹੀਂ ਹੁੰਦਾ। ਡਾਕਟਰ ਚਾਰਕੋਟ, 1825 ਤੋਂ 1893 ਦਾ ਕਾਲ ਦੱਸਿਆ ਗਿਆ। ਇਸ ਨੇ ਵਿਗਿਆਨ ਦੀ ਵਰਤੋਂ ਕਰਕੇ ਹਸਟੀਰੀਆ ਦੇ ਰੋਗੀਆਂ ਦਾ ਸਫਲ ਇਲਾਜ ਕੀਤਾ। ਹਾਂਜੀ ਦੋਸਤੋ, ਹਸਟੀਰੀਆ ਕੀ ਹੈ? ਤੁਸੀਂ ਵੇਖਿਆ ਹੋਣਾ ਸਮਾਜ ਦੇ ਵਿੱਚ, ਰਿਸ਼ਤੇਦਾਰੀਆਂ ਵਿੱਚ ਕਈ ਵਾਰੀ ਕੁਆਰੇ ਬੱਚੇ, ਖਾਸ ਕਰ ਲੜਕੀਆਂ, ਕਈ ਵਾਰ ਬੇਹੋਸ਼ੀ ਦਾ ਸ਼ਿਕਾਰ ਹੋ ਜਾਂਦੀਆਂ ਨੇ। ਕਾਰਨ ਕੀ ਵਾਪਰਦਾ ਉੱਥੇ ਕਿ ਉਹਨਾਂ ਦੇ ਮਨ ਵਿੱਚ ਦਬੀਆਂ ਹੋਈਆਂ ਭਾਵਨਾਵਾਂ ਜਿਹੜੀਆਂ ਪੂਰੀਆਂ ਨਹੀਂ ਹੋ ਸਕਦੀਆਂ। ਮੰਨ ਲਓ ਕਿਸੇ ਲੜਕੀ ਦਾ ਮਾਂ-ਬਾਪ ਗਰੀਬ ਹੈ ਤੇ ਉਸ ਨੂੰ ਇੱਛਾ ਹੈ ਕਿ ਉਸ ਦਾ ਚੰਗੇ ਘਰ 'ਚ ਵਿਆਹ ਹੋਵੇ, ਓਨੇ ਦਹੇਜ ਦਾ ਪ੍ਰਬੰਧ ਨਹੀਂ ਹੋ ਸਕਦਾ ਜੋ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ। ਕਿਸੇ ਨੂੰ ਭਰਜਾਈ ਤੋਂ ਸ਼ਿਕਾਇਤ ਹੈ ਤਾਂ ਉਹਦੇ ਮਨ ਦੀਆਂ ਭਾਵਨਾਵਾਂ ਨਹੀਂ ਪੂਰੀਆਂ ਹੋ ਰਹੀਆਂ। ਕਿਸੇ ਨੂੰ ਹੋਰ ਕਿਸੇ ਪਰਿਵਾਰਕ ਮੈਂਬਰ ਤੋਂ ਸ਼ਿਕਾਇਤ ਹੈ ਤਾਂ ਉਹ ਹਸਟੀਰੀਏ ਦਾ ਸ਼ਿਕਾਰ ਹੋ ਜਾਂਦੇ ਨੇ ਬੱਚੇ। ਉਹਨਾਂ ਨੂੰ ਇਸ ਵਿਧੀ ਅਨੁਸਾਰ, ਸਮੋਹਨ ਦੀ ਵਿਧੀ ਅਨੁਸਾਰ ਬੜੇ ਸੌਖੇ ਢੰਗ ਨਾਲ ਇਸ ਸਥਿਤੀ ਚੋਂ ਬਾਹਰ ਕੱਢਿਆ ਜਾ ਸਕਦਾ, ਕੋਈ ਔਖਾ ਨਹੀਂ ਹੈ। ਹਾਂਜੀ, ਡਾਕਟਰ ਲੀਬਾਲਟ ਨੇ ਵੀ ਸਮੋਹਨ ਵਿਗਿਆਨ ਦੇ ਵਿਕਾਸ ਵਿੱਚ ਬਹੁਤ ਹਿੱਸਾ ਪਾਇਆ ਤੇ ਇਸ ਦੀ ਵਰਤੋਂ ਕਰਕੇ ਬਹੁਤ ਸਾਰੀਆਂ ਮਾਨਸਿਕ ਬਿਮਾਰੀਆਂ ਦਾ ਇਲਾਜ ਕੀਤਾ। ਇੰਜ ਹੀ ਡਾਕਟਰ ਸਿਗਮੰਡ ਫਰਾਇਡ ਦਾ ਨਾਮ ਵੀ ਵਰਣਨਯੋਗ ਹੈ। ਉਹਨਾਂ ਨੇ ਸਿੱਧ ਕਰ ਦਿੱਤਾ ਕਿ ਹਰ ਵਿਅਕਤੀ ਵਿੱਚ ਇੱਕ ਭਾਵਨਾ ਦਬੀ ਹੋਈ ਹੈ ਤੇ ਜਿੰਨਾ ਚਿਰ ਉਸ ਦੀ ਸੰਤੁਸ਼ਟੀ ਪੂਰਤੀ ਨਹੀਂ ਹੋ ਜਾਂਦੀ, ਓਨਾ ਚਿਰ ਉਸ ਦਾ ਰੋਗ ਖਤਮ ਨਹੀਂ ਹੋ ਸਕਦਾ, ਉਹ ਵੀ ਮਾਨਸਿਕ ਬਿਮਾਰ ਰਹੇਗਾ। ਉਸ ਨੂੰ ਇਸ ਵਿਧੀ ਦੇ ਨਾਲ ਬੜਾ ਸੌਖਿਆਂ ਠੀਕ ਕੀਤਾ ਜਾ ਸਕਦਾ। ਦੋਸਤੋ, ਅੱਜ 20ਵੀਂ ਸਦੀ ਵਿੱਚ ਇਸ ਵਿਗਿਆਨ ਦੀ ਵਰਤੋਂ ਕਰਕੇ ਆਮ ਤੌਰ ਤੇ ਜਾਦੂਗਰਾਂ ਅਤੇ ਮਨੋਵਿਗਿਆਨੀਆਂ ਨੇ ਹੀ ਇਸ ਨੂੰ ਆਪਣੇ ਤੱਕ ਸੀਮਤ ਰੱਖ ਲਿਆ। ਫਿਰ ਵੀ ਇਸ ਨੂੰ ਵਿਗਿਆਨੀਆਂ ਨੂੰ ਜਿੰਦਾ ਰੱਖਣ ਵਿੱਚ ਬਹੁਤ ਸਾਰੇ ਮਨੋਵਿਗਿਆਨੀ ਇਸ ਖੇਤਰ ਵਿੱਚ ਕੰਮ ਕਰ ਰਹੇ ਹਨ। ਇਹਨਾਂ ਵਿੱਚ ਭਾਰਤੀ ਪ੍ਰੋਫੈਸਰ SN Bose ਦਾ ਨਾਮ ਵਰਣਨਯੋਗ ਹੈ। ਇਹਨਾਂ ਨੇ 1911 ਈਸਵੀ ਵਿੱਚ ਇਸ ਸੰਬੰਧੀ ਇੱਕ ਮੈਗਜ਼ੀਨ ਵੀ ਪ੍ਰਕਾਸ਼ਿਤ ਕੀਤਾ। ਇਸ ਦੇ ਨਾਲ ਹੀ ਇਸ ਖੇਤਰ ਵਿੱਚ ਕੰਮ ਕਰਨ ਵਾਲੇ ਪ੍ਰੋਫੈਸਰ ਅਹਿਮਦ, ਡਾਕਟਰ ਜਗਦੇਵ ਮਿੱਤਰ, ਪ੍ਰੋਫੈਸਰ ਰਾਓ ਦਾ ਨਾਮ ਵਰਣਨਯੋਗ ਹੈ। ਇੱਕ ਹੋਰ ਪ੍ਰਸਿੱਧ ਰੂਸੀ ਮਨੋਵਿਗਿਆਨੀ ਪਾਵਲੋਵ ਨੇ ਵੀ ਸਮੋਹਨ ਵਿਗਿਆਨ ਦੇ ਵਿਕਾਸ ਲਈ ਭਰਪੂਰ ਯਤਨ ਕੀਤੇ।
ਦੋਸਤੋ, ਸਾਡੇ ਮੁਲਕ 'ਚ ਭੱਠਾ ਬੈਠਾ ਹੈ ਇਸ ਵਿਗਿਆਨ ਦਾ। ਜਿਹਦੇ ਹੱਥੀਂ ਇੱਕ ਵੀ ਗੱਲ ਆ ਗਈ ਹੈ, ਉਸਨੇ ਉਸ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ, ਸੇਵਾ ਭੁੱਲ ਗਿਆ। ਇਹ ਕਿਤਾਬ hipnotism ਕੀ, ਕਿਉਂ ਤੇ ਕਿਵੇਂ ਤੁਹਾਨੂੰ ਬਰਨਾਲਾ ਤਰਕਸ਼ੀਲ ਸੁਸਾਇਟੀ ਤੋਂ ਮਿਲ ਜਾਵੇਗੀ। ਜ਼ਰੂਰ ਮੰਗਵਾ ਕੇ ਰੱਖੋ ਘਰੇ। ਇਸ ਕੈਟਾਗਰੀ ਦੀਆਂ, ਇਸ ਵਿਸ਼ੇ ਨਾਲ ਸੰਬੰਧਿਤ ਹੋਰ ਕਿਤਾਬਾਂ ਵੀ ਮੰਗਵਾ ਕੇ ਰੱਖੋ। ਤੁਹਾਨੂੰ ਵਿਲੱਖਣ ਚੀਜ਼ਾਂ ਸਾਹਮਣੇ ਨਜ਼ਰ ਆਉਣਗੀਆਂ। ਭੂਤ ਪ੍ਰੇਤ, ਕਾਲਾ ਜਾਦੂ, ਵਸ਼ੀਕਰਨ, ਸਮੋਹਨ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸਾਡੇ ਮਨਾਂ ਦੀ ਉਪਜੀ ਹੈ, ਇਸ ਤੋਂ ਅੱਗੇ ਕੁਝ ਨਹੀਂ ਹੈਗਾ। ਦੋਸਤੋ, ਫਿਰ ਵੀ ਜੇ ਮੇਰੀ ਕਿਸੇ ਮਦਦ ਦੀ ਲੋੜ ਹੋਵੇ ਤਾਂ ਮੈਂ Kuldeep Bhullar medicine free life ਤੇ ਕੰਮ ਕਰ ਰਿਹਾ। ਦਵਾਈਆਂ ਰਹਿਤ ਜ਼ਿੰਦਗੀ ਨੂੰ ਜਿਹੜਾ ਹੈਗਾ ਮੈਂ ਪ੍ਰਮੋਟ ਕਰ ਰਿਹਾ, ਉਹਦੇ ਤੇ ਮੈਂ ਕੰਮ ਕਰ ਰਿਹਾ। ਮੈਂ ਸਦਾ ਤੁਹਾਡੇ ਹਾਜ਼ਰ ਹਾਂ। ਫਿਰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮੇਰੀ ਗੱਲ ਚੰਗੀ ਲੱਗੀ ਏ ਤਾਂ ਸ਼ੇਅਰ ਕਰੋ ਤੇ ਲਾਈਕ ਵੀ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।